ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਬੱਸ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਜਾਂ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਏ ਤੇ ਅੱਗੋਂ ਟਿੱਪਰ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਨਾਲ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਨੋ ਸਾਈਡ ਤੋਂ ਪਈਆਂ ਮੇਰੀ ਸਾਈਡ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮੈਂ ਬ੍ਰੇਕ ਲਾਈ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵਿੱਚ ਥੋੜਾ ਸਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੋਈ ਹੈ ਬੱਸ ਦੀ ਜਿਹੜੀ ਟਰੱਕ ਦਾ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ, ਪਿੱਛੋਂ ਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਫਿਰ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਨੋ ਸਰ, ਆਪਣੇ ਸਾਈਡ ਦਾ ਹੀ ਹੁੰਦਾ। ਲਾਈਟਾਂ ਨੇ ਅੱਗੋਂ ਪਈਆਂ ਮੇਰੀ ਸਾਈਡ, ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮੈਂ ਬ੍ਰੇਕ ਲਾਈ ਵੱਜੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੀ ਹੈ, ਬੱਸ ਜਿਹੜੀ ਟਰੱਕ ਦਾ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ, ਕਿਸ ਤਰ੍ਹਾਂ ਉਹ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਨੂੰ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਪਾਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਲਾਈਟਾਂ ਨੇ ਤੋਂ ਪਹਿਲਾਂ ਮੇਰੀ ਡਰਾਈਵਰ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਵੱਜੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ ਲਾਈਟਾਂ।
ਹਨੇਰਾ ਵੀ ਥੋੜ੍ਹਾ ਜਿਹਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੋਈ ਹੈ ਬੱਸ ਦੀ ਜਿਹੜੀ ਟਰੱਕ ਦਾ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ, ਕਿਸ ਤਰ੍ਹਾਂ ਵਾ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ, ਪਿੱਛੋਂ ਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰੱਖਤ ਦਰੁੱਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਨੋ ਆਪਣੇ ਸਾਈਡ ਦਾ ਹੀ ਹੁੰਦਾ। ਲਾਈਟਾਂ ਨੇ ਅੱਗੋਂ ਪਈਆਂ, ਮੇਰੀ ਸਾਈਡ ਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਵੱਜੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ।
थोड़ा सा।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੋਈ ਹੈ ਬੱਸ ਜਿਹੜੀ ਟਰੱਕ ਦਾ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ ਕਿਸ ਤਰ੍ਹਾਂ ਉਹ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਫਿਰ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
No sir, ਆਪਣੇ ਸਾਈਡ ਦਾ ਹੀ ਹੁੰਦਾ। ਲਾਈਟਾਂ ਨੇ ਤੋਂ ਪਹਿਲਾਂ ਮੇਰੀ ਸਾਈਡ ਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਵੱਜੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ। ਲਾਈਟਾਂ।
ਹਨੇਰਾ ਸੀ ਥੋੜ੍ਹਾ ਜਿਹਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਬੱਸ ਦੀ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮੱਡਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ ਕਿਸ ਤਰ੍ਹਾਂ ਵਾ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਨੋ ਸਰ, ਆਪਣੇ ਸਾਈਡ ਦਾ ਹੀ ਹੁੰਦਾ। ਲਾਈਟਾਂ ਨੇ ਅੱਗੋਂ ਪਈਆਂ, ਮੇਰੀ ਸਾਈਡ ਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਨਿਕਲ ਆਈ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ, ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ ਲਾਈਟਾਂ।
ਹਨੇਰਾ ਸੀ ਥੋੜ੍ਹਾ ਸਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੋਈ ਹੈ ਬੱਸ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਹੈ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਏ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਟਕਰਾਈ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਮੈਂ ਆਪਣੇ ਸਾਈਡ ਦਾ ਹੀ ਜਾਂਦਾ, ਲਾਈਟਾਂ ਨੇ ਅੱਗੋਂ ਪਈਆਂ, ਮੇਰੀ ਸਾਈਡ ਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ।
ਲਾਈਟਾਂ ਪਾ ਰਹੀਆਂ, ਹਨੇਰਾ ਵੀ ਥੋੜਾ ਜਿਹਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਬੱਸ ਜਿਹੜੀ ਟਰੱਕ ਨਾਲ ਟੱਕਰ ਹੋਈ ਹੈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਏ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰੱਖਤ ਦਰੁੱਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਆਪਣੇ ਸਾਈਡ ਦਾ ਹੀ ਹੁੰਦਾ। ਲਾਈਟਾਂ ਨੇ ਅੱਗੋਂ ਪਈਆਂ, ਮੇਰੀ ਸਾਈਡ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬਸ ਇੱਧਰ ਆ ਗਈ।
ਲਾਈਟਾਂ ਪਾ ਰਹੀਆਂ, ਹਨੇਰਾ ਵੀ ਥੋੜਾ ਜਿਹਾ।
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਇਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਹੋਈ ਹੈ ਬੱਸ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ ਜੀ। ਤੇ ਜਾਨੀ ਨੁਕਸਾਨ ਵੀ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਏ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰੱਖਤ ਦਰੁੱਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ?
ਆਪਣੇ ਸਾਈਡ ਤੇ ਜਾਂਦਾ, ਲਾਈਟਾਂ ਨੇ ਅੱਗੋਂ ਪਈਆਂ ਮੇਰੀ ਸਾਈਡ, ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਚਲਾਈ ਗੱਡੀ ਵੱਜ ਕੇ ਬਹੁਤ ਹੌਲੀ ਕੀਤੀ ਬ੍ਰੇਕ ਲਾਉਣ ਦੀ। ਹਾਂ, ਬੱਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ
ਭਿਆਨਕ ਹਾਦਸਾ ਵਾਪਰਿਆ, ਬੱਸ ਅਤੇ ਟਰੱਕ ਦੀ ਟੱਕਰ ਹੁੰਦੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ। ਤੜਕਸਾਰ ਤਰਨਤਾਰਨ ਪੱਟੀ ਰੋਡ ਦੇ ਉੱਤੇ ਡਿੱਗੇ ਦਰੱਖਤਾਂ ਕਰਕੇ ਪੱਟੀ ਤੋਂ ਆ ਰਹੀ ਸਰਕਾਰੀ ਬੱਸ ਅਤੇ ਤਰਨਤਾਰਨ ਤੋਂ ਪੱਟੀ ਵੱਲ ਜਾ ਰਹੇ ਟਰੱਕ ਦੇ ਵਿਚਕਾਰ ਟੱਕਰ ਹੋ ਕੇ, ਜਿਸ ਦੇ ਦੌਰਾਨ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਤੇ ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲ ਪਤਾ ਹੋਈ ਹੈ ਬੱਸ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸ- ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ ਜੀ। ਤੇ ਜਾਨੀ ਨੁਕਸਾਨ ਕੋਈ ਹੈ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਠੀਕ। ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲ ਪਤਾ ਹੋਈ, ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ, ਪਿੱਛੋਂ ਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਫਿਰ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲ ਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ।